Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਪੰਚਾਇਤ ਮਾਹਿਲਪੁਰ ਦਾ ਇਲੈਕਸ਼ਨ ਹੋ ਰਿਹਾ ਜੀ। ਵੋਟਾਂ ਦੀ ਗਿਣਤੀ ਮੁਕੰਮਲ ਹੋ ਚੁੱਕੀ ਆ। ਆਮ ਆਦਮੀ ਪਾਰਟੀ ਹੁੰਝਾ ਪਰ ਜਿੱਤ ਪ੍ਰਾਪਤ ਕੀਤੀ ਆ। 13 ਸੀਟਾਂ ਵਿੱਚੋਂ 10 ਸੀਟਾਂ ਲੈ ਗਏ ਆ, ਦੋ ਆਜ਼ਾਦ ਜਿੱਤੇ ਆ, ਇੱਕ ਕਾਂਗਰਸ ਪਾਰਟੀ ਦੀ ਸੀਟ ਹਿੱਸੇ ਆਈ ਆ। ਆਓ ਸਰਦਾਰ ਜੈ ਕਿਸ਼ਨ ਸਿੰਘ ਰੋੜੀ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਦੇ ਨਾਲ ਗੱਲਬਾਤ ਕਰੀਏ। ਆਓ ਤਾਜ਼ਾ ਅਪਡੇਟ ਉਹਨਾਂ ਕੋਲੋਂ ਵੀ ਲਈਏ, ਆਓ ਉਹਨਾਂ ਨਾਲ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰੋੜੀ ਸਾਹਿਬ, ਇਸ ਖੁਸ਼ੀ ਦੇ ਟਾਈਮ ਤੇ ਲੋਕਾਂ ਨੂੰ ਕੀ ਕੀ ਕਹਿਣਾ ਚਾਹੁੰਦੇ ਹੋ ਜਾਂ ਆਮ ਜਨਤਾ ਨੂੰ?
ਦੋਨੋਂ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ ਮੈਂ ਮਾਹਿਲਪੁਰ ਦੇ ਸਾਰੇ ਹੀ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਵੱਡੀ ਜਿਹੜੀ ਲੀਡ ਹੈ ਉਹ ਮਾਹਿਲਪੁਰ ਦੇ ਵਿੱਚ ਦਿੱਤੀ ਹੈ। ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦਾ ਵੀ ਧੰਨਵਾਦ। ਸਾਰਿਆਂ ਦਾ ਕੰਮ ਕਰਾਂਗੇ। Thank you.
ਕਿੰਨੀਆਂ ਸੀਟਾਂ ਲੈ ਗਏ ਮਾਹਿਲਪੁਰ ਚੋਂ?
13 ਚੋਂ 10 ਦਾ ਬਹੁਤ ਵੱਡਾ ਬਹੁਮਤ ਹੈ।
Thank you.